ਕਈ ਦਹਾਕਿਆਂ ਤੋਂ ਸਿਵਲ ਹਸਪਤਾਲ ਮਾਲੇਰਕੋਟਲਾ ਦੇ ਕੰਪਲੈਕਸ ਅੰਦਰ ਰੱਖੇ ਨਿੱਜੀ ਕੋਠੀਆਂ ਦੇ ਗੇਟਾਂ ਨੂੰ ਅੱਜ ਸਮਾਜ ਸੇਵੀ ਤੇ ਨਿਹੰਗ ਜਥੇਬੰਦੀਆਂ ਦੀ ਮੌਜੂਦਗੀ 'ਚ ਹਸਪਤਾਲ ਪ੍ਰਸ਼ਾਸਨ ਵੱਲੋਂ ਕੰਡਿਆਲੀ ਤਾਰ ਲਗਾ ਕੇ ਬੰਦ ਕਰ ਦਿੱਤਾ ਗਿਆ। ਮੌਕੇ ਤੇ ਮੌਜੂਦ ਐਸਐਮਓ ਡਾਕਟਰ ਸੁਖਵਿੰਦਰ ਸਿੰਘ ਨੇ ਕੰਡਿਆਲੀ ਤਾਰ ਲਗਾ ਕੇ ਨਿੱਜੀ ਗੇਟਾਂ ਨੂੰ ਬੰਦ ਕਰਨਾ ਹਸਪਤਾਲ ਅਤੇ ਮਰੀਜ਼ਾਂ ਦੀ ਸੁਰੱਖਿਆ ਲਈ ਜ਼ਰੂਰੀ ਦੱਸਿਆ ਹੈ। ਕਈ ਵਰ੍ਹਿਆਂ ਤੋਂ ਹਸਪਤਾਲ ਅੰਦਰ ਕੁਝ ਲੋਕਾਂ ਵੱਲੋਂ ਕੱਢੇ ਗੇਟਾਂ ਨੂੰ ਬੰਦ ਕਰਵਾਉਣ ਲਈ ਸੰਘਰਸ਼ ਕਰ ਰਹੇ ਇੰਟਰਨੈਸ਼ਨਲ ਸ਼ਹੀਦ ਸਿੰਘ ਸਮਾਜ ਭਲਾਈ ਟਰੱਸਟ ਦੇ ਪ੍ਰਧਾਨ ਜੋਰਾ ਸਿੰਘ ਚੀਮਾ, ਦਸਮੇਸ਼ ਤੱਤ ਧਰਨਾ ਦਲ ਦੇ ਜਥੇਦਾਰ ਕੁਲਵੰਤ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਕੇਂਦਰੀ ਮੰਤਰੀਆਂ ਅਤੇ ਸੰਸਦ ਮੈਂਬਰਾਂ ਪੱਤਰ ਲਿਖ ਕੇ ਹਸਪਤਾਲ ਅੰਦਰ ਕੁਝ ਰਸੂਖਦਾਰਾਂ ਵੱਲੋਂ ਮਕਾਨਾਂ ਦੇ ਕੱਢੇ ਗੇਟ ਬੰਦ ਕਰਵਾਉਣ ਦੀ ਮੰਗ ਕੀਤੀ ਗਈ ਸੀ। ਜਥੇਬੰਦੀਆਂ ਵੱਲੋਂ ਅਦਾਲਤ ਵਿੱਚ ਜਾਣ ਦੀ ਧਮਕੀ ਦਿੱਤੀ ਗਈ। ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਅਤੇ ਕਮੈਂਟ ਕਰੋ ਤਾਂ ਕਿ ਤੁਹਾਡੇ ਤੱਕ ਨਵੀਆਂ ਨਵੀਆਂ ਖਬਰਾਂ ਪਹੁੰਚਾਈਆਂ ਜਾ ਸਕਣ। ਰਿਪੋਰਟਿੰਗ ਦਿਲਦਾਰ ਹੁਸੈਨ, DG news, Malerkotla.
ਹਸਪੀਟਲ ਦੀ ਬਾਊਂਡਰੀ ਵਾਲ ਹੈ, ਉਹ ਜਿਹੜੀ ਹੈਗੀ ਹੈ ਘਰਾਂ ਦੇ ਨਾਲ ਹੀ ਓਪਨ ਹੈ। ਤਾਂ ਉਹਦੇ ਵਿੱਚ ਕੀ ਹੁੰਦਾ ਸੀਗਾ, ਕੁਝ ਚੋਰ ਉਚੱਕੇ ਜਾਂ ਕੁਝ ਗਲਤ ਅਨਸਰ ਜਿਹੜੇ ਸੀਗੇ ਹਸਪੀਟਲ ਦੇ ਅੰਦਰ ਵੜਦੇ ਸੀਗੇ। ਰਾਤ ਨੂੰ ਇਹਨਾਂ ਘਰਾਂ ਦੇ ਆਸੇ-ਪਾਸੇ ਹੀ ਇੱਧਰ ਭੱਜ ਜਾਂਦੇ ਸੀਗੇ। ਗੇਟ ਸੀਗਾ, ਅਸੀਂ ਉਹ ਵੀ ਬੰਦ ਕਰਵਾ ਦਿੱਤਾ ਹੈ। ਤੇ ਇਹ ਸਾਨੂੰ ਦਿਸ਼ਾ ਨਿਰਦੇਸ਼ ਹੋਏ ਸੀ, ਏਡੀਸੀ ਸਾਹਿਬ ਦੇ ਆਰਡਰ ਹੋਏ ਸੀਗੇ, ਉਹਨਾਂ ਨੇ ਰਾਊਂਡ ਕੀਤਾ ਸੀਗਾ। ਉਹਨਾਂ ਨੇ ਵੀ ਇਸ ਮੁੱਦੇ ਨੂੰ ਬਾਰ-ਬਾਰ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਵੀ ਕਿਹਾ ਗਿਆ ਸੀਗਾ ਵੀ ਇਹਨੂੰ ਬੰਦ ਕਰਾਇਆ ਜਾਵੇ, ਤਾਂ ਜੋ ਗਲਤ ਅਨਸਰ ਅੰਦਰ ਨਾ ਆ ਸਕਣ ਤੇ ਮਰੀਜ਼ਾਂ ਦੀ ਜੋ ਜਾਨ ਨੂੰ ਵੀ ਜਾਂ ਸੁਰੱਖਿਆ ਨੂੰ, ਬਾਕੀ ਸਾਂਭ ਸੰਭਾਲ ਦੀ ਜਿਹੜੀ ਚੋਰੀ ਚੁਕਾਰੀ, ਇਹਨਾਂ ਚੀਜ਼ਾਂ ਤੋਂ ਬਚਿਆ ਜਾ ਸਕੇ। ਤਾਂ ਜਿਹੜੀ ਅੱਜ ਅਸੀਂ ਤਾਰ ਲਵਾ ਰਹੇ, ਏਡੀਸੀ ਦੇ ਹੁਕਮਾਂ ਦੇ ਅਨੁਸਾਰ ਹੀ ਲਗਵਾ ਰਹੇ ਹਾਂ। ਉਹਨਾਂ ਨੇ ਰਾਊਂਡ ਕਰਕੇ ਇਹ ਆਰਡਰ ਤਾਂ ਲਗਭਗ ਹੋ ਗਏ ਸੀਗੇ ਸਾਡੇ ਕੋਲੇ, ਸਾਲ ਤੋਂ ਉੱਪਰ ਹੋ ਚੁੱਕੇ ਆ, ਪਰ ਕੁਝ ਸਾਨੂੰ ਸੁਰੱਖਿਆ, ਪੁਲਿਸ ਸੁਰੱਖਿਆ ਲੈਣ ਲਈ ਕੁਝ ਹੋਰ ਸਾਨੂੰ ਜਥੇਬੰਦੀਆਂ ਦੇ ਸਹਿਯੋਗ ਮਿਲਣ 'ਚ ਥੋੜ੍ਹਾ ਜਿਹਾ ਟਾਈਮ ਲੱਗ ਗਿਆ। ਅਸੀਂ ਇਹਨੂੰ ਅੱਜ ਹੁਣ ਨੇਪਰੇ ਚਾੜ੍ਹਿਆ ਵਾ ਵੀ ਜਿਹੜੇ ਵੀ ਆ ਗੇਟ ਇੱਧਰ ਨਿਕਲੇ ਨੇ, ਇਹਨਾਂ ਨੂੰ ਬੰਦ ਕਰਕੇ ਅਸੀਂ ਬੇਸਿਕਲੀ ਤਾਂ ਅਸੀਂ ਹਸਪਤਾਲ ਦਾ ਮਾਹੌਲ ਜਿਹੜਾ ਹੈਗਾ ਉਹਨੂੰ ਸ਼ਾਂਤਮਈ ਤੇ ਲੋਕਾਂ ਲਈ ਸੁਰੱਖਿਆ ਪੂਰਵਕ ਬਣਾਉਣਾ ਚਾਹੁੰਦੇ ਹਾਂ।
ਇਹਦੇ ਨਾਲ ਜਿਹੜਾ ਹੈ ਕਿ ਮਰੀਜ਼ਾਂ ਦੇ ਹੁਣ ਜਿਹੜੀ ਚੋਰੀ ਹੁੰਦੀ ਰਹੀ ਆ, ਉਹਦੀ ਨਸ਼ੇੜੀ ਆਉਂਦੇ ਤੇ ਜਾਂ ਉਹਦਾ ਕੋਈ ਲਾਭ ਹੋਏਗਾ ਇਹਨਾਂ ਨੂੰ?
ਬਿਲਕੁਲ ਜੀ ਹੋਏਗਾ ਜੀ, ਕਿਉਂਕਿ ਪਹਿਲਾਂ ਤਾਂ ਇਹ ਹੁੰਦਾ ਸੀਗਾ ਵੀ ਕਿ ਸਾਡੇ ਨਾਲ ਕੁਝ ਪੁਲਿਸ ਮੁਲਾਜ਼ਮ ਵੀ ਇੱਕ ਦੋ ਵਾਰੀ ਲੈ ਕੇ ਆਏ ਮਰੀਜ਼ਾਂ ਨੂੰ, ਕੈਦੀਆਂ ਨੂੰ ਸੌਰੀ, ਤੇ ਉਹ ਇੱਧਰਲੀ ਸਾਈਡ ਨੂੰ ਹੀ ਭੱਜੇ ਤੇ ਉਹਨਾਂ ਨੂੰ ਪੁਲਿਸ ਮੁਲਾਜ਼ਮਾਂ ਨੂੰ ਵੀ ਉਹ ਲੱਭੇ ਨਹੀਂ। ਹੋ ਸਕਦਾ ਵੀ ਅਸੀਂ ਨਹੀਂ ਚਾਹੁੰਦੇ ਵੀ ਉਹੀ ਜਿਹੜੇ ਕੈਦੀ ਭੱਜੇ ਜਾਂ ਕੋਈ ਹੋਰ ਗਲਤ ਅਨਸਰ ਕੋਈ ਹਸਪਤਾਲ 'ਚੋਂ ਚੋਰੀ ਕਰਕੇ ਉਹਨੂੰ ਲੁਕਣ ਦਾ ਟਿਕਾਣਾ ਇਹਨਾਂ ਘਰਾਂ ਵਿੱਚ ਨਾ ਮਿਲੇ, ਤੇ ਇਹਨਾਂ ਲੋਕਾਂ ਨੂੰ ਵੀ ਇਸ ਚੀਜ਼ ਦੀ ਪਰੇਸ਼ਾਨੀ ਹੀ ਹੋਏਗੀ ਜੇ ਇਨ ਕੇਸ ਕੋਈ ਇਹਨਾਂ ਦੇ ਘਰੇ ਕੋਈ ਗਲਤ ਅਨਸਰ ਵੜਦਾ, ਇਹਨਾਂ ਦੇ ਪਰਿਵਾਰ ਨੂੰ ਵੀ ਖਤਰਾ ਹੋ ਸਕਦਾ ਇਹਨਾਂ ਚੀਜ਼ਾਂ ਦਾ। ਤੇ ਜੇ ਇਹ ਹੋਣਾ ਬੰਦ ਹੋ ਜਾਏਗਾ ਤਾਂ ਫਿਰ ਇਹਨਾਂ ਦੀ ਵੀ ਸੁਰੱਖਿਆ ਵਧੀਆ ਰਹੂਗੀ। ਤੇ ਕੁਝ ਜਿਵੇਂ ਹੁਣ ਇੱਧਰਲੀ ਸਾਈਡ ਤੋਂ ਹੀ ਮੰਨ ਲਓ ਕੋਈ ਹਸਪਤਾਲ 'ਚ ਆਉਂਦਾ, ਤਾਂ ਉਹਦੇ ਨਾਲ ਹਸਪਤਾਲ ਦੇ ਜਿਹੜੇ ਮਰੀਜ਼ ਨੇ ਉਹਨਾਂ ਨੂੰ ਵੀ ਫਾਇਦਾ ਹੋਏਗਾ ਇਸ ਚੀਜ਼ ਦਾ ਵੀ ਕੋਈ ਗਲਤ ਅਨਸਰ ਅੰਦਰ ਨਹੀਂ ਆਏਗਾ।
ਸਿੰਘ ਚੀਮਾ, ਪ੍ਰਧਾਨ, ਇੰਟਰਨੈਸ਼ਨਲ ਸ਼ਹੀਦ ਸਿੰਘ ਸਮਾਜ ਭਲਾਈ ਟਰੱਸਟ। ਸਾਡੇ ਜਿਹੜੇ ਸਰਪ੍ਰਸਤ ਨੇ ਜਥੇਦਾਰ ਕੁਲਵੰਤ ਸਿੰਘ ਜੀ ਸੋਢੀ, ਤਰਨਾ ਦਲ, ਅਤੇ ਸਾਡਾ ਜ਼ਿਲ੍ਹਾ ਪ੍ਰਧਾਨ ਨਹਾਰ ਸਿੰਘ ਸਰਪੰਚ ਮੀਮਸਾ ਅਤੇ ਸਾਡੇ ਸੰਗਰੂਰ ਦੇ ਪ੍ਰਧਾਨ ਬੀਬੀ ਸਿੰਦਰ ਕੌਰ ਹੇੜੀਕੇ ਤੇ ਜਿਹੜੇ ਮੇਰੇ ਨਾਲ ਉਹ ਨੇ ਜਥੇਦਾਰ ਸਾਹਿਬ ਹੈ, ਸਾਡੇ ਸੈਕਟਰੀ ਨੇ ਉਹਦੇ ਤੇ ਗੁਰਵਿੰਦਰ ਸਿੰਘ ਜੀ ਤੇ ਸੂਬੇਦਾਰ ਸਾਹਿਬ ਤੇ ਇਹ ਟੀਮ ਦੇ ਅਸੀਂ ਤਕਰੀਬਨ 2018 ਦੇ ਵਿੱਚ ਇੱਕ ਲੈਟਰ ਦਿੱਤੇ ਸੀਗੇ ਪ੍ਰਸ਼ਾਸਨ ਨੂੰ ਵੀ ਜਿਹੜੇ ਸਿਵਲ ਹਸਪਤਾਲ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਸਿਵਲ ਹਸਪਤਾਲ ਇੱਕ ਮਲੇਰਕੋਟਲੇ ਦਾ ਹੈ, ਜਿਹਦੇ ਵਿੱਚ ਪ੍ਰਾਈਵੇਟ ਲੋਕਾਂ ਦੇ ਕੋਠਾ ਲੰਘਿਆ। ਤੇ ਉਹਦੇ ਵਿੱਚੋਂ ਸਾਨੂੰ ਉਦੋਂ ਤੋਂ 18 ਤੋਂ ਚੱਲਦਿਆਂ ਚੱਲਦਿਆਂ ਅੱਜ ਇਹ ਸਾਨੂੰ, ਇਹ ਸਾਡੀ ਮਿਹਨਤ ਨੂੰ ਸਫਲਤਾ ਮਿਲੀ ਹੈ, ਕਿਉਂਕਿ ਜਿਹੜਾ ਹੁਣ ਦੁਬਾਰਾ ਮੈਂ ਲੈਟਰ ਇਹ ਦਿੱਤਾ ਹੈ 30/12/25 ਨੂੰ। ਇਹ ਲੈਟਰ ਦੇ ਵਿੱਚ ਇਹ ਜਿਹੜੇ ਲੈਟਰ ਸੀ ਪਹਿਲਾਂ ਅਸੀਂ ਦਿੱਤੇ ਸੀ ਸਾਰੇ, ਇਹ ਲੈਟਰ ਇਹ ਦਿੱਤੇ ਸੀਗੇ ਉੱਪਰ ਪ੍ਰਸ਼ਾਸਨ ਨੂੰ ਤੇ ਉਹ ਸੈਂਟਰ ਵਾਲੇ ਜੋ ਸੀਗਾ ਹੈਲਥ ਮਿਨਿਸਟਰ ਮਾਂਝੀ, ਤੇ ਉਹ ਟਾਈਮ ਇੱਥੇ ਸੀਗਾ ਐਮਪੀ ਸਿਮਰਨਜੀਤ ਸਿੰਘ ਮਾਨ ਜੀ। ਉਹਨਾਂ ਨੂੰ ਲੈਟਰ ਦੇਣ ਤੋਂ ਬਾਅਦ ਇਹ ਸਾਰੇ ਘੁੰਮ ਕੇ ਇੱਥੇ ਆਏ ਤੇ ਉਹਨਾਂ ਦਾ ਜਿਹੜਾ ਸੀ 2022 ਦੇ ਵਿੱਚ ਫਾਈਨਲ ਹੋ ਗਿਆ ਸੀਗਾ, ਜਿਹੜੀ ਇੱਥੋਂ ਰਿਪੋਰਟ ਹੋ ਗਈ ਸੀ ਵੀ ਅਸੀਂ ਜੀ ਇਹ ਜਿਹੜੀ ਦੀਵਾਰ ਕਰਾਂਗੇ, ਇਹਦਾ ਐਸਟੀਮੇਟ ਅਸੀਂ ਬਣਾ ਕੇ ਭੇਜ ਦਿੱਤਾ ਹੈ। ਅਸੀਂ ਇੱਥੇ ਚੱਕਰ ਲਾਉਂਦੇ ਰਹੇ। ਫਿਰ 30/12/2025 ਨੂੰ ਇਹ ਲੈਟਰ ਦਿੱਤਾ ਐਸਐਮਓ ਸਾਹਿਬ ਨੂੰ ਵੀ ਹੁਣ ਸਾਡੇ ਕੋਲ ਤਾਂ ਇੱਕੋ ਹੀ ਚਾਰਾ ਰਹਿ ਗਿਆ ਹੈ ਵੀ ਜਾਂ ਤਾਂ ਅਸੀਂ ਧਰਨਾ ਲਾਈਏ, ਧਰਨਾ ਲਾ ਕੇ ਅਸੀਂ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਜਾਂ ਤੁਹਾਡੇ ਤੇ ਜੀ ਕੋਰਟ ਕੇਸ ਕਰੀਏ। ਜੇ ਉਹਨਾਂ ਨੇ ਮੈਨੂੰ ਕਿਹਾ ਕਿ ਵੀ ਜਿਹੜੀ ਇੱਟ ਜ਼ਿਆਦੇ ਲੱਗਦੀ ਹੈ, ਇਹਦੇ ਵਾਸਤੇ ਹੋ ਨਹੀਂ ਸਕਦਾ, ਤਾਂ ਫਿਰ ਇਹ ਕਿਹਾ ਮੈਂ ਜੀ ਜਿਹੜੀ ਹੈ ਸਾਡੀ ਜਥੇਬੰਦੀ ਨੇ ਰਾਏ ਕਰਕੇ ਇਹ ਗੱਲ ਸਹੀ ਕੀਤਾ ਵੀ ਜੇ ਇੱਟ ਨੂੰ ਟਾਈਮ ਲੱਗੂ ਤਾਂ ਪਾਰਟ ਟਾਈਮ ਤਾਰ ਲਗਾਈ ਜਾਵੇ। ਉਹ ਸਾਡੀ ਬੇਨਤੀ ਨੂੰ ਮੰਨਦੇ ਹੋਏ ਤੇ ਅੱਜ ਇਹ ਤਾਰ ਲੱਗ ਰਹੀ ਹੈ। ਇਹਦੇ ਨਾਲ ਜਿਹੜਾ ਸੀਗਾ ਇੱਕ ਵੱਡਾ ਸਾਡਾ ਜਿਹੜਾ ਮਾਟੋ ਸੀ, ਉਹ ਸਾਡਾ ਪੂਰਾ ਹੋ ਰਿਹਾ। ਹਾਲੇ ਪੂਰਾ ਨਹੀਂ ਹੋਇਆ, ਜਾਣੀ ਉਹਨੂੰ ਸ਼ੁਰੂ ਕੀਤਾ ਗਿਆ ਹੈ, ਹਾਲੇ ਸਟਾਰਟਿੰਗ ਹੋ ਗਈ ਹੈ।
ਸਰ, ਜਿਹੜੀ ਦੀਵਾਰ ਹੋਣੀ ਉਹ ਕਿੰਨੀ ਦੇਰ ਤੱਕ ਹੋ ਸਕਦੀ ਹੈ?
ਦੇਖੋ, ਦੀਵਾਰ ਨੂੰ ਇਹਨਾਂ ਨੂੰ ਹੁਣ ਅਸੀਂ ਉਹ ਵੀ ਪਾਵਾਂਗੇ ਵੀ ਵੱਧ ਤੋਂ ਵੱਧ ਜਿਹੜਾ 5-6 ਮਹੀਨੇ, ਦੇਖੋ, ਜਿਹੜਾ ਸਰਕਾਰੀ ਬਜਟ ਹੁੰਦੇ ਆ, ਇਹਨਾਂ ਦੇ ਵਿੱਚ 5-6 ਮਹੀਨੇ ਤਾਂ ਲੱਗ ਹੀ ਜਾਂਦੇ ਆ ਨਾਰਮਲੀ। ਅਸੀਂ 5-6 ਮਹੀਨੇ ਤੱਕ ਇਹਦਾ ਵੇਟ ਕਰਾਂਗੇ, ਨਹੀਂ ਉਸ ਤੋਂ ਬਾਅਦ ਅਸੀਂ ਇਹਨੂੰ ਉਹ ਕਰਾਂਗੇ ਜੀ।
ਸਰ, ਜਿਹੜੀ ਤਾਰ ਲਗਾਈ ਜਾ ਰਹੀ ਹੈ ਹਸਪੀਟਲ ਨੂੰ, ਇਹਦੇ ਕੀ ਕੀ ਬੈਨੀਫਿਟ ਹੋਣਗੇ?
ਦੇਖੋ, ਹਸਪੀਟਲ ਨੂੰ ਇਹਦੇ ਬੈਨੀਫਿਟ ਨਹੀਂ ਹੈ, ਇਹਦੇ ਬੈਨੀਫਿਟ ਨੇ ਮਰੀਜ਼ਾਂ ਨੂੰ। ਇੱਥੇ ਜਿਹੜੇ ਹੈ, ਆਹ ਨਾਲ ਹੀ ਤੁਸੀਂ ਦੇਖੋਗੇ ਬੈਕ ਸਾਈਡ ਤੇ ਇੱਥੇ ਨਸ਼ਾ ਛੁਡਾਊ ਕੇਂਦਰ ਹੈ, ਉਹ ਸਾਹਮਣੇ ਦੇਖੋਗੇ ਇਹ ਹੈਗਾ ਮੋਰਚਰੀ, ਲਾਸ਼ ਘਰ ਹੈ। ਪਿੱਛੇ ਹੀ ਜਿਹੜਾ ਹੁਣ ਨਾਲ ਲੱਗਿਆ ਹੈ, ਇੱਥੇ ਜੱਚਾ ਬੱਚਾ ਕੇਂਦਰ ਹੈ। ਜਿਹੜਾ ਜੱਚਾ ਬੱਚਾ ਕੇਂਦਰ ਹੈ, ਇੱਥੇ ਜ਼ਿਆਦਾਤਰ ਲੇਡੀਜ਼ ਆਉਂਦੀਆਂ, ਉਹਨਾਂ ਦੇ ਮਗਰ ਲੇਡੀਜ਼ ਦੇ ਨਾਲ ਬੱਚੇ ਆਉਂਦੇ ਆ। ਉਹਨਾਂ ਨੂੰ ਇੱਥੇ ਜਿਹੜੇ ਲੋਕ ਸੀ, ਆਹ ਰਸਤੇ ਵਿੱਚ ਓਪਨ ਹੋਣ ਕਰਕੇ ਇੱਥੇ ਕਿਸੇ ਵੀ ਟਾਈਮ, ਕਿਉਂਕਿ ਜੋ ਸ਼ਰਾਬੀ ਕਬਾਬੀ ਜਾਂ ਜਿਹੜੇ ਸਮਾਜ ਵਿਰੋਧੀ ਅਨਸਰ ਹੁੰਦੇ ਆ, ਉਹ ਔਰਤਾਂ ਦੇ ਵੱਲ ਵੀ ਤੇ ਚੋਰੀ ਦੇ ਨਸ਼ਿਆਂ ਨਾਲ ਵੀ ਉਹਨਾਂ ਦੇ ਸਰੀਰਕ ਬਦਨਾਮੀ ਕਰਨ ਵਾਸਤੇ ਵੀ ਇਹੋ ਜਿਹੀਆਂ ਇੱਕ ਖਸਦਾ ਰਹਿੰਦਾ ਸੀਗਾ। ਇਸ ਚੀਜ਼ ਨੂੰ ਅਸੀਂ ਕਰਕੇ ਉਹ ਕੀਤਾ ਤੇ ਉਹਦੇ ਵਿੱਚ ਕਾਫੀ ਠੱਲ੍ਹ ਪਵੇਗੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਲੇਰਕੋਟਲਾ ਸਰਕਾਰੀ ਹਸਪਤਾਲ ਵਿਖੇ ਖੜ੍ਹੇ ਆ ਸਾਰੀਆਂ ਸਿੱਖ ਸੰਗਤਾਂ, ਤੇ ਇੱਥੋਂ ਦਾ ਜੋ ਭਾਈ ਤੇ ਆਪਣਾ ਸੀਗਾ ਕੰਮ ਸੀਗਾ, ਆਪਣੇ ਵੇਖੋ ਸਰਕਾਰੀ ਹਸਪਤਾਲ ਸਰਕਾਰੀ ਹੈ ਤੇ ਇਹਨੂੰ ਪ੍ਰਾਈਵੇਟ ਬੰਦੇ ਯੂਜ਼ ਕਰਦੇ ਸੀਗੇ, ਗੱਡੀਆਂ ਖਿਲਾਰਨੀਆਂ, ਵਿੱਚ ਦੀ ਰਸਤਾ ਤੇ ਆਵਾਜਾਈ ਸੀਗੀ। ਇਹ ਸਾਡੇ ਪ੍ਰਧਾਨ ਜੋਰਾ ਸਿੰਘ ਜੀ ਅਤੇ ਹੋਰ ਸਾਰੇ ਵੀਰਾਂ ਦੇ ਸਹਿਯੋਗ ਨਾਲ ਤੇ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਇਹ ਅੱਜ ਰਸਤਾ ਬੰਦ ਕਰਵਾਇਆ ਤੇ ਸਾਰੇ ਵੀਰ ਸਹਿਮਤ ਨੇ ਤੇ ਵੀ ਕੋਈ ਸਾਡੇ ਦੁਸ਼ਮਣ ਨਹੀਂ, ਸਾਡੇ ਭਰਾ ਨੇ, ਸਾਡੇ ਬੱਚੇ ਨੇ ਨਾਲ, ਤੇ ਸਾਰਾ ਜਾਣੀ ਕਿ ਸਾਰੇ ਸਹਿਮਤ ਨੇ ਵੀ ਸਾਡੀ ਸਹਿਮਤੀ ਦੇ ਨਾਲ ਵੀ ਠੀਕ ਹੈ, ਸਰਕਾਰੀ ਜਗ੍ਹਾ, ਹਸਪਤਾਲ ਆ, ਸਾਰਿਆਂ ਨੂੰ ਸੁੱਖ ਹੈ ਤੇ ਇਸ ਚੀਜ਼ ਦਾ। ਤੇ ਇਸ ਕਰਕੇ ਸਾਰੇ ਵੀਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਤੇ ਜਿਹੜੇ ਵੀਰਾਂ ਨੇ ਗੱਲ ਮੰਨੀ ਹੈ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਜਿੰਨੇ ਵੀਰ ਤੇ ਵੀ ਆਏ ਨੇ ਤੇ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਪੱਤਰਕਾਰਾਂ ਦਾ, ਵੀਰਾਂ ਦਾ, ਤੁਹਾਡਾ ਵੀ ਧੰਨਵਾਦ ਕਰਦੇ ਹਾਂ ਵੀ ਬਹੁਤ ਵਧੀਆ ਗੱਲ ਤੇ ਖੁਸ਼ੀ ਖੁਸ਼ੀ ਦੇ ਵਿੱਚ ਸਾਰੇ ਰਾਜੀਨਾਮੇ ਦੇ ਵਿੱਚ ਸਾਰੀ ਗੱਲ ਵਧੀਆ ਹੋਈ ਆ। ਤੇ ਇਸ ਨਵੇਂ ਸਾਲ ਦੇ ਵਿੱਚ ਮੈਂ ਸਾਰਿਆਂ ਵੀਰਾਂ ਨੂੰ ਬਹੁਤ ਬਹੁਤ ਵਧਾਈਆਂ ਮੁਬਾਰਕਾਂ ਦਿੰਦੇ ਹਾਂ। ਇਸ ਗੱਲ ਤੇ ਬਹੁਤ ਖੁਸ਼ੀ ਹੈ।
ਜਿਨ੍ਹਾਂ ਦੇ ਗੇਟ ਬੰਦ ਕੀਤੇ ਜਾ ਰਹੇ ਨੇ, ਕੀ ਤੁਸੀਂ ਉਹਨਾਂ ਨੂੰ ਕੁਝ ਦੇਰ ਪਹਿਲਾਂ ਜਾਂ ਇੱਕ ਦੋ ਦਿਨ ਪਹਿਲਾਂ ਇਤਲਾਹ ਕੀਤੀ?
ਇਤਲਾਹ ਹੋਈ ਹੋਈ ਹੈ ਜੀ, ਕਈ ਸਾਲਾਂ ਤੋਂ ਚੱਲ ਰਿਹਾ ਕੰਮ ਜੀ, 18 ਤੋਂ, ਸਨ 18 ਤੋਂ ਗੱਲ ਚੱਲ ਰਿਹਾ ਜੀ, ਪ੍ਰਸ਼ਾਸਨ ਦੇ ਰਾਹੀਂ ਗੱਲ ਹੋਈ ਹੈ। ਕੋਈ ਇਹ ਨਹੀਂ ਹੈਗਾ ਵੀ ਅੱਜ ਧੱਕਾ ਕੀਤਾ ਗਿਆ ਕਿਸੇ ਨਾਲ, ਇਹ ਨਹੀਂ ਵੀ ਅੱਜ ਹੀ ਆਏ ਆ ਤੇ ਅੱਜ ਹੀ ਰਾਹ ਬੰਦ ਕਰਾਤੇ ਆ। ਨਹੀਂ, ਦਰਖਾਸਤਾਂ ਦਿੱਤੀਆਂ ਗਈਆਂ ਉੱਪਰ ਤੱਕ, ਸੀਐਮਓ ਤੱਕ, ਸਾਰੇ ਅਫਸਰਾਂ ਨੂੰ ਤੇ ਸਾਰੇ ਪ੍ਰਸ਼ਾਸਨ ਨੂੰ ਵੀ, ਇਹਨਾਂ ਨੂੰ ਘਰਾਂ ਵਾਲਿਆਂ ਨੂੰ ਵੀ ਇਤਲਾਹ ਦਿੱਤੀ ਗਈ ਹੈ ਸਾਰਿਆਂ ਨੂੰ। ਇਸ ਗੱਲ ਦੀ ਕਹਿ ਕੇ ਤੇ ਸਾਰਿਆਂ ਦੀ ਸਹਿਮਤੀ ਆ, ਸਾਰੇ ਵੀਰਾਂ ਦੀ, ਸਾਰੇ ਆਪੋ ਆਪਣੇ ਗੇਟ ਬੰਦ ਕਰੋ ਆ ਕੇ ਰਾਜੀ ਆ। ਕਹਿੰਦੇ ਜੀ ਸਾਡਾ ਤਾਂ ਰਸਤਾ ਉਧਰ ਦੀ ਹੈਗਾ, ਕੋਈ ਗੱਲ ਨਹੀਂ, ਸਾਨੂੰ ਕੋਈ ਪਰੇਸ਼ਾਨੀ ਨਹੀਂ।